ਪਿਛਲੇ 3 ਮਹੀਨੇ ਤੋਂ ਸਿਸਵਾਂ ਕੁਰਾਲੀ ਚੰਡੀਗੜ੍ਹ ਰੋਡ ਦੇ ਉੱਤੇ ਖੜਿਆ ਗੰਦਾ ਪਾਣੀ ਪੰਜਾਬ ਦੇ ਬੀਡੀਪੀਓ ਦਫ਼ਤਰ, ਪੰਚਾਇਤ ਅਫਸਰਾਂ ਦੀ ਪੋਲ ਖੋਲ੍ਹਦਾ ਨਜ਼ਰ ਆ ਰਿਹਾ ਹੈ। ਮੈਂ ਗੱਲ ਕਰ ਰਿਹਾ ਬੂਥਗੜ੍ਹ ਦੇ ਪਿੰਡ ਦਾ ਨਿਕਾਸੀ ਪਾਣੀ ਹੈ, ਜੋ ਕਿ ਬਲਾਕ ਮਾਜਰੀ ਦੇ ਬਿਲਕੁਲ ਰੋਡ ਦੇ ਨਜ਼ਦੀਕ ਸੀਵਰੇਜ ਵਾਲਾ ਗੰਦਾ ਦੂਸ਼ਿਤ ਪਾਣੀ 3 ਮਹੀਨੇ ਤੋਂ ਰੋਡ ਦੇ ਉੱਤੇ ਖੜਿਆ ਹੈ, ਪਰ ਅਧਿਕਾਰੀ ਕੁੰਭਕਰਨ ਦੀ ਨੀਂਦ ਸੁੱਤੇ ਪਏ ਨੇ। ਬਾਰ-ਬਾਰ ਅਧਿਕਾਰੀਆਂ ਵੱਲੋਂ, ਅਫਸਰਾਂ ਵੱਲੋਂ ਇਹ ਆਸ਼ਵਾਸਨ ਦਿੱਤਾ ਜਾਂਦਾ ਹੈ ਕਿ ਐਸਟੀਮੇਟ ਬਣ ਗਿਆ ਜੀ, ਅੱਗੇ ਭੇਜਤਾ, ਪਾਸ ਹੋ ਕੇ ਆਉਣ ਵਾਲਾ ਹੈ, ਪਰ ਲੋਕ ਮਰਨ ਕੋਈ ਪਰਵਾਹ ਨਹੀਂ, ਐਕਸੀਡੈਂਟ ਹੋਣ ਕੋਈ ਨਹੀਂ ਪੁੱਛਦਾ। ਰਾਤ ਵੀ ਵੱਡਾ ਜਾਮ ਲੱਗਿਆ, ਲੋਕਾਂ ਨੂੰ ਬਦਬੂ ਦਾ ਸਾਹਮਣਾ ਕਰਨਾ ਪਿਆ, ਤਾਂ ਉਸ ਗੰਦੇ ਪਾਣੀ ਦੇ ਵਿੱਚ ਖੜ੍ਹ ਕੇ ਆਪਣੀ ਬਿਮਾਰੀਆਂ ਨੂੰ ਸੱਦਾ ਦੇਣਾ ਪਿਆ। ਤਾਂ ਇਹ ਕਿਸ ਦੇ ਕਾਰਨ ਹੋ ਰਿਹਾ ਹੈ? ਇਹ ਹੋ ਰਿਹਾ ਹੈ ਉਹਨਾਂ ਮਾੜੇ ਅਫਸਰਾਂ ਕਾਰਨ ਜਿਹੜੇ ਇਸ ਦੂਸ਼ਿਤ ਪਾਣੀ ਵੱਲ ਧਿਆਨ ਨਹੀਂ ਦੇ ਰਹੇ। ਤੇ ਐਮਐਲਏ ਅਨਮੋਲ ਮਾਨ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ, ਤੁਸੀਂ ਅੱਗੇ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀ ਚੋਣਾਂ ਵਾਸਤੇ ਆਪਣੇ ਉਮੀਦਵਾਰ ਖੜ੍ਹੇ ਕਰ ਰਹੇ ਹੋ ਤੇ ਲੋਕਾਂ ਦੇ ਵਿੱਚ ਵੋਟਾਂ ਲੈਣ ਜਾਣਾ ਤੁਸੀਂ, ਤੁਹਾਡੀ ਸਰਕਾਰ ਹੈ, ਤੇ ਉਹ ਦੂਸ਼ਿਤ ਪਾਣੀ ਲਗਾਤਾਰ ਗਲ ਦੀ ਹੱਡੀ ਬਣਿਆ ਹੋਇਆ ਹੈ। ਅਫਸਰ ਉਸ ਵੱਲ ਧਿਆਨ ਨਹੀਂ ਦੇ ਰਹੇ। ਬਾਰ-ਬਾਰ ਅਸੀਂ ਵੀ ਪੁੱਛਦੇ ਹਾਂ ਤਾਂ ਕਹਿੰਦੇ ਨੇ ਕਿ 45 ਲੱਖ ਰੁਪਏ ਦਾ ਐਸਟੀਮੇਟ ਅੱਗੇ ਭੇਜ ਦਿੱਤਾ ਹੈ, ਜਦੋਂ ਪਾਸ ਹੋ ਕੇ ਆਵੇਗਾ ਉਸ ਤੋਂ ਬਾਅਦ ਕੰਮ ਸ਼ੁਰੂ ਹੋਏਗਾ। ਪਰ ਤੁਸੀਂ ਦੇਖੋ, ਇੱਕ ਪਾਸੇ ਤਾਂ ਵੱਡੇ ਵੱਡੇ ਗਰਾਊਂਡ ਬਣਾਉਣ ਦੇ ਦਾਅਵੇ ਕੀਤੇ ਜਾ ਰਹੇ ਨੇ, ਦੂਜੇ ਪਾਸੇ ਕਈ ਹੋਰ ਤਰੀਕੇ ਦੇ ਵਿਕਾਸ ਕਾਰਜਾਂ ਦੇ ਵਾਅਦੇ ਕੀਤੇ ਜਾ ਰਹੇ ਨੇ, ਪਰ ਕੀ ਗੱਲ ਇਸ ਪਾਣੀ ਵਾਸਤੇ ਪੈਸਾ ਨਹੀਂ? ਕੀ ਗੱਲ ਇਸ ਰਾਸਤੇ ਨੂੰ ਚੰਗਾ ਸਾਫ਼ ਸੁਥਰਾ ਕਰਨ ਵਾਸਤੇ ਅਫਸਰ ਤੁਹਾਡੀ ਨਹੀਂ ਮੰਨਦੇ? ਤਾਂ ਇਹ ਐਮਐਲਏ ਅਨਮੋਲ ਮਾਨ ਵਾਸਤੇ ਇੱਕ ਪਾਣੀ, ਦੂਸ਼ਿਤ ਪਾਣੀ ਚੈਲੰਜ ਹੀ ਬਣ ਗਿਆ ਹੈ। ਭਾਵੇਂ ਕਿ ਐਮਐਲਏ ਸਾਹਿਬ ਖੁਦ ਬਹੁਤ ਚੰਗੇ ਹੋਣ, ਜੋ ਕਿ ਉਹਨਾਂ ਦੀ ਨੀਅਤ ਚੰਗੀ ਹੋਵੇ, ਪਰ ਅਫਸਰ ਕੀ ਗੱਲ ਐਮਐਲਏ ਦੀ ਨਹੀਂ ਸੁਣਵਾਈ ਕਰ ਰਹੇ? ਕੀ ਗੱਲ ਕਿ ਐਮਐਲਏ ਤੱਕ ਇਹ ਮਾਮਲਾ ਨਹੀਂ ਪਹੁੰਚਿਆ ਕਿ ਉਹਨਾਂ ਦੇ ਪੰਚਾਇਤ ਦੇ ਸਰਪੰਚ, ਪੰਚ, ਬਲਾਕ ਪ੍ਰਧਾਨ ਜੋ ਰੋਜ਼ਾਨਾ ਗੱਡੀਆਂ ਲੈ ਕੇ ਉਸ ਜਗ੍ਹਾ ਤੋਂ ਨਿਕਲਦੇ ਨੇ, ਕਿ ਉਹਨਾਂ ਨੂੰ ਇਹ ਪਾਣੀ ਨਹੀਂ ਦਿਸ ਰਿਹਾ? ਇਸ ਵਾਸਤੇ ਕੋਈ ਢੁਕਵਾਂ ਹੱਲ ਕਿਉਂ ਨਹੀਂ ਹੋ ਰਿਹਾ? ਇਹ ਜਗ੍ਹਾ ਉੱਤੇ ਸੀਐਮ ਭਗਵੰਤ ਮਾਨ ਖੁਦ, ਵੱਡੇ ਵੱਡੇ ਲੀਡਰ, ਪੁਲਿਸ ਦੇ ਅਫਸਰ, ਪੰਚਾਇਤ ਅਫਸਰ ਇਹ ਜਗ੍ਹਾ ਉੱਤੋਂ ਨਿਕਲਦੇ ਨੇ, ਡੀਸੀ ਮੋਹਾਲੀ ਨਿਕਲਦੇ ਨੇ, ਪਰ ਇਸ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ। ਬਾਰ-ਬਾਰ ਖਬਰਾਂ ਲੱਗ ਰਹੀਆਂ ਨੇ, ਮਜਬੂਰਨ ਸਵਾਲ ਖੜ੍ਹੇ ਕਰਨੇ ਪੈਂਦੇ ਨੇ ਕਿ ਇਸ ਵਾਸਤੇ ਧਿਆਨ ਕਿਉਂ ਨਹੀਂ ਦਿੱਤਾ ਜਾ ਰਿਹਾ। ਇਹ ਆਉਣ ਵਾਲੀ ਚੋਣਾਂ ਦੇ ਵਿੱਚ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੇ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰਾਂ ਦੀ ਹਾਰ ਦਾ ਕਾਰਨ ਬਣ ਸਕਦਾ ਇਹ ਪਾਣੀ, ਕਿਉਂਕਿ ਲੋਕਾਂ ਨੂੰ ਬਿਮਾਰੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਬਹੁਤ ਸੋਹਣੀਆਂ ਕੋਠੀਆਂ ਬਿਲਕੁਲ ਉਸ ਪਾਣੀ ਦੇ ਨਜ਼ਦੀਕ ਬਣੀਆਂ ਹੋਈਆਂ ਨੇ। ਕਿਵੇਂ ਉਹ ਨਰਕ ਭਰੀ ਜ਼ਿੰਦਗੀ ਦੇ ਵਿੱਚ ਆਪਣੇ ਘਰ ਤੋਂ ਬਾਹਰ ਨਿਕਲਣ ਲਈ ਮਜਬੂਰ ਹੋਣਗੇ ਲੋਕ?
ਬਹੁਤ ਸੋਚਣ ਦੀ ਲੋੜ ਹੈ। ਅਸੀਂ ਬਾਰ-ਬਾਰ ਅਪੀਲ ਕਰਦੇ ਹਾਂ, ਜਿਹੜੇ ਅਫਸਰ ਬਲਾਕ ਦੇ ਵਿੱਚ ਬੈਠੇ ਨੇ, ਪੰਚਾਇਤ ਅਫਸਰ, ਸੈਕਟਰੀ, ਬੀਡੀਪੀਓ, ਕਿੰਨੀ ਕੁ ਵਾਰ ਤੁਹਾਡੇ ਤੱਕ ਖਬਰਾਂ ਪਹੁੰਚਾਈਏ, ਕਿੰਨੀ ਕੁ ਵਾਰ ਤੁਹਾਡੇ ਧਿਆਨ 'ਚ ਲਿਆਈਏ? ਸ਼ਰਮ ਆਉਂਦੀ ਹੈ ਕਿ ਇੱਕ ਛੋਟਾ ਜਿਹਾ ਕੰਮ ਹੈ, ਤੁਸੀਂ 3 ਮਹੀਨੇ ਲਾਤੇ। ਤੇ ਇਸ ਵਾਸਤੇ ਖਮਿਆਜਾ ਕਿਸ ਨੂੰ ਭੁਗਤਣਾ ਪਵੇਗਾ? ਐਮਐਲਏ ਅਨਮੋਲ ਗਗਨ ਮਾਨ ਨੂੰ ਤੇ ਆਉਣ ਵਾਲੀ ਇਸ ਚੋਣਾਂ ਦੇ ਵਿੱਚ ਬਲਾਕ ਸੰਮਤੀ ਮੈਂਬਰ ਤੇ ਜ਼ਿਲ੍ਹਾ ਪ੍ਰੀਸ਼ਦ ਮੈਂਬਰਾਂ ਨੂੰ। ਉਹਨਾਂ ਦੀ ਹਾਰ ਦਾ ਕਾਰਨ ਬਣਨਾ ਹੈ, ਇਹ ਯਾਦ ਰੱਖਿਓ। ਜੇ ਇਹ ਆਉਣ ਵਾਲੇ ਕੁਝ ਕੁ ਦਿਨ ਦੇ ਵਿੱਚ ਬਲਾਕ ਸੰਮਤੀ ਚੋਣਾਂ ਤੋਂ ਪਹਿਲਾਂ ਇਹ ਦੂਸ਼ਿਤ ਪਾਣੀ ਦਾ ਕੋਈ ਹੱਲ ਨਾ ਕੀਤਾ ਤਾਂ। ਇਸ ਕਰਕੇ ਬਾਰ-ਬਾਰ ਅਸੀਂ ਐਮਐਲਏ ਅਨਮੋਲ ਮਾਨ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਚੰਗੇ ਐਮਐਲਏ ਹੋ, ਅੱਗੇ ਅਫਸਰ ਜਿਹੜੇ ਨਹੀਂ ਕੰਮ ਕਰ ਰਹੇ ਉਹਨਾਂ ਦੀ ਬਦਲੀ ਕਰੋ, ਉਹਨਾਂ ਨੂੰ ਹੋਰ ਪਾਸੇ ਲਾ ਦਿਓ, ਚੰਗੇ ਅਫਸਰ ਲੈ ਕੇ ਆਓ ਤਾਂ ਕਿ ਤੁਹਾਡੇ ਹਲਕੇ ਦੇ ਵਿੱਚ ਜੋ ਰੁਕਿਆ ਹੋਇਆ ਵਿਕਾਸ ਹੈ ਉਹ ਸਿਰੇ ਚੜ੍ਹ ਸਕੇ, ਲੋਕਾਂ ਦੇ ਵਿੱਚ ਜੋ ਪੰਜਾਬ ਸਰਕਾਰ ਦੀ ਤੁਹਾਡੇ ਇਸ ਕਾਰਜਕਾਲ ਦੀ ਬੁਰਾਈ ਹੋ ਰਹੀ ਹੈ ਉਹ ਬਚ ਸਕੇ। ਤਾਂ ਉਮੀਦ ਕਰਦੇ ਹਾਂ ਐਮਐਲਏ ਅਨਮੋਲ ਮਾਨ ਜ਼ਰੂਰ ਇਸ ਗੱਲ ਵੱਲ ਧਿਆਨ ਦੇਣਗੇ। ਧੰਨਵਾਦ।